ਬੀਤੇ ਦਿਨ ਪਟਿਆਲਾ ਦੇ ਵਿੱਚ ਭਾਰਤੀਏ ਬਹਾਵਲਪੁਰ ਮਹਾਸੰਘ ਰਜਿਸਟਰਡ ਦੀ ਰਾਸ਼ਟਰੀ ਕਾਰਜਕਾਰਨੀ ਦੀ ਬੈਠਕ ਰਾਸ਼ਟਰੀ ਪ੍ਰਧਾਨ ਸ਼੍ਰੀ ਗਿਆਨ ਚੰਦ ਕਟਾਰੀਆ ਦੀ ਪ੍ਰਧਾਨਗੀ ਦੇ ਵਿੱਚ ਰੱਖੀ ਗਈ, ਜਿਸ ਦੇ ਵਿੱਚ ਭਾਰਤੀਏ ਬਹਾਵਲਪੁਰ ਮਹਾਸੰਘ ਦੇ ਰਾਸ਼ਟਰੀ ਕਾਰਜਕਾਰਨੀ ਦੇ ਸਾਰੇ ਅਹੁਦੇਦਾਰਾਂ ਨੇ ਸ਼ਿਰਕਤ ਕੀਤੀ ਹੈ ਅਤੇ ਆਪਣੇ ਵਿਚਾਰ ਸਾਰਿਆਂ ਦੇ ਸਾਹਮਣੇ ਰੱਖੇ ਨੇ। ਇਸ ਬੈਠਕ ਦਾ ਅਹਿਮ ਮੁੱਦਾ ਇਹ ਸੀ, ਭਾਰਤੀ ਬਹਾਵਲਪੁਰ ਮਹਾਸੰਘ ਦੇ ਮੌਜੂਦਾ ਰਾਸ਼ਟਰੀ ਪ੍ਰਧਾਨ ਸ਼੍ਰੀ ਗਿਆਨ ਚੰਦ ਕਟਾਰੀਆ ਦੇ ਤਿੰਨ ਸਾਲ ਪੂਰੇ ਹੋਣ ਤੋਂ ਬਾਅਦ ਹੁਣ ਨਵੇਂ ਪ੍ਰਧਾਨ ਦੀ ਚੋਣ ਕਰਨਾ ਅਤੇ ਉਕਤ ਚੋਣ ਦੀ ਬੈਠਕ ਹਰਿਦੁਆਰ ਦੇ ਵਿੱਚ ਰੱਖਣ ਦੀ ਤਰੀਕ ਤੇ ਵਿਚਾਰ ਵਿਸ਼ਰਾਮ ਕੀਤਾ ਗਿਆ। ਉਕਤ ਬੈਠਕ ਦੇ ਵਿੱਚ ਜਿੱਥੇ ਮੈਂਬਰ ਸਾਹਿਬਾਨਾਂ ਦੇ ਵੱਲੋਂ ਆਪਣੇ ਆਪਣੇ ਵਿਚਾਰ ਪੇਸ਼ ਕੀਤੇ ਗਏ, ਜਿਵੇਂ ਸਿੱਖਿਆ ਨੂੰ ਲੈ ਕੇ ਅਤੇ ਨੌਜਵਾਨਾਂ ਨੂੰ ਭਾਰਤੀ ਬਹਾਵਲਪੁਰ ਮਹਾਸੰਘ ਦੇ ਨਾਲ ਜੋੜਨਾ ਅਤੇ ਵਰਿੰਦਾਵਨ ਦੇ ਵਿੱਚ ਬਣ ਰਹੀ ਧਰਮਸ਼ਾਲਾ ਦੇ ਬਾਰੇ ਵੀ ਗੱਲਬਾਤ ਕੀਤੀ ਗਈ। ਇਸ ਮੌਕੇ ਤੇ ਪੰਜਾਬ ਪ੍ਰਧਾਨ ਸ਼੍ਰੀ ਜਗਦੀਸ਼ ਕੁਮਾਰ ਜੱਗਾ ਤੇ ਪਟਿਆਲਾ ਦੇ ਮੇਅਰ ਸ਼੍ਰੀ ਕੁੰਦਨ ਗੋਗੀਆ ਵੱਲੋਂ ਮੰਚ ਤੋਂ ਕਿਹਾ ਗਿਆ, ਭਾਰਤੀਏ ਬਹਾਵਲਪੁਰ ਮਹਾਸੰਘ ਦੇ ਵਿੱਚ ਰਾਜਨੀਤਿਕ ਵਿੰਗ ਹੋਣਾ ਬਹੁਤ ਹੀ ਜ਼ਰੂਰੀ ਹੈ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰਾਂ ਤੋਂ ਆਪਣੀ ਬਿਰਾਦਰੀ ਵਾਸਤੇ ਟਿਕਟਾਂ ਦੀ ਮੰਗ ਕੀਤੀ ਜਾਵੇ। ਇਸ ਮੌਕੇ ਤੇ ਮੈਂਬਰ ਸਾਹਿਬਾਨਾਂ ਦੇ ਵੱਲੋਂ ਪਿਛਲੇ ਤਿੰਨ ਸਾਲਾਂ ਦੀ ਕਾਰਗੁਜ਼ਾਰੀ, ਜੋ ਕਿ ਰਾਸ਼ਟਰੀ ਪ੍ਰਧਾਨ ਗਿਆਨ ਚੰਦ ਕਟਾਰੀਆ ਵੱਲੋਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਨਿਭਾਈ ਗਈ, ਮੰਚ ਤੋਂ ਉਹਨਾਂ ਦੀ ਕਾਫੀ ਤਾਰੀਫ ਕੀਤੀ ਗਈ ਅਤੇ ਮੈਂਬਰਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਅੱਗੇ ਵੀ ਸ਼੍ਰੀ ਗਿਆਨ ਚੰਦ ਕਟਾਰੀਆ ਨੂੰ ਸਰਬਸੰਮਤੀ ਦੇ ਨਾਲ ਪ੍ਰਧਾਨ ਬਣਾਇਆ ਜਾਵੇ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਰਾਸ਼ਟਰੀ ਪ੍ਰਧਾਨ ਗਿਆਨ ਚੰਦ ਕਟਾਰੀਆ ਦੀ, ਤਾਂ ਪੱਤਰਕਾਰਾਂ ਦੇ ਵੱਲੋਂ ਪੁੱਛੇ ਗਏ ਸਵਾਲ ਕਿ ਤੁਸੀਂ ਸਰਬਸੰਮਤੀ ਦੇ ਨਾਲ ਪ੍ਰਧਾਨ ਬਣਨ ਵਾਸਤੇ ਤਿਆਰ ਹੋ, ਤਾਂ ਉਹਨਾਂ ਨੇ ਆਪਣੇ ਕੰਮ ਦਾ ਹਵਾਲਾ ਦਿੱਤਾ, ਕਿਹਾ ਕਿ ਉਹਨਾਂ ਦੇ ਕੋਲ ਟਾਈਮ ਦੀ ਕਮੀ ਹੈ, ਇਸ ਕਰਕੇ ਉਹ ਪ੍ਰਧਾਨ ਅੱਗੇ ਨਹੀਂ ਬਣਨਾ ਚਾਹੁੰਦੇ। ਪਰ ਮੈਂਬਰ ਸਾਹਿਬਾਨਾਂ ਨੇ ਸ਼੍ਰੀ ਗਿਆਨ ਚੰਦ ਕਟਾਰੀਆ ਨੂੰ ਹੀ ਸਰਬਸੰਮਤੀ ਦੇ ਨਾਲ ਅਗਲਾ ਪ੍ਰਧਾਨ ਚੁਣਨ ਵਾਸਤੇ ਕਿਹਾ। ਹੁਣ ਵੇਖਣਾ ਇਹ ਹੋਵੇਗਾ ਕਿ ਹਰਿਦੁਆਰ ਦੇ ਵਿੱਚ ਹੋਣ ਵਾਲੀ ਬੈਠਕ ਦੇ ਵਿੱਚ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ ਜਾਂਦਾ ਹੈ ਜਾਂ ਫਿਰ ਚੋਣਾਂ ਕਰਵਾਈਆਂ ਜਾਣਗੀਆਂ। ਪਰ ਨਿਊਜ਼ ਨੜਿੰਨਵੇਂ ਦੇ ਸੂਤਰਾਂ ਦੇ ਹਵਾਲੇ ਤੋਂ ਇਹੀ ਜਾਪਦਾ ਹੈ ਕਿ ਹਰਿਦੁਆਰ ਦੇ ਵਿੱਚ ਹੋਣ ਵਾਲੀ ਪ੍ਰਧਾਨਗੀ ਦੀ ਬੈਠਕ ਦੇ ਵਿੱਚ ਸਰਬਸੰਮਤੀ ਦੇ ਨਾਲ ਪ੍ਰਧਾਨ ਸ਼੍ਰੀ ਗਿਆਨ ਚੰਦ ਕਟਾਰੀਆ ਨੂੰ ਹੀ ਚੁਣਨ ਦੀ ਪੂਰੀ ਸੰਭਾਵਨਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਮੰਚ ਤੋਂ ਪੰਜਾਬ ਪ੍ਰਧਾਨ ਜਗਦੀਸ਼ ਕੁਮਾਰ ਜੱਗਾ ਤੇ ਰਾਸ਼ਟਰੀ ਪ੍ਰਧਾਨ ਸ਼੍ਰੀ ਗਿਆਨ ਚੰਦ ਕਟਾਰੀਆ ਜੀ ਦਾ ਕੀ ਕੁਝ ਕਹਿਣਾ ਸੀ।
ਕਟਾਰੀਆ ਜੀ, ਕੀ ਕਹਿਣਾ ਚਾਹੋਗੇ? ਅੱਜ ਬਹਾਵਲਪੁਰੀ ਮਹਾਸੰਘ ਅ, ਦੀ ਅੱਜ ਬੈਠਕ ਸੀਗੀ ਤੇ ਇਸ ਦੇ ਕੀ ਕੀ ਏਜੰਡੇ ਸੀਗੇ ਤੇ ਕੀ ਅੱਗੇ ਫੈਸਲੇ ਲਏ ਗਏ?
ਏਜੰਡਾ ਇਹ ਸੀ, ਮੈਨੂੰ ਜਦੋਂ ਤਿੰਨ ਸਾਲ ਹੋ ਗਏ ਪ੍ਰਧਾਨ ਬਣਾਇਆ ਸੀ, ਮਾਰਚ ਵਿੱਚ ਡੇਟ ਡਿਊ ਹੈ ਤੇ ਮਜਬੂਰੀ ਵਿੱਚ ਸਾਡੇ ਮਦਨ ਲਾਲ ਹਸੀਜਾ ਜੀ ਨੂੰ ਜਾਣਾ ਪੈ ਗਿਆ, ਨਹੀਂ ਅੱਜ ਹੀ ਡੇਟ ਅਨਾਉਂਸ ਕਰ ਦੇਣੀ ਸੀ। ਚਲੋ ਐਜ ਏ ਰਿਸਪੈਕਟ ਵੱਡੇ ਨੇ, ਉਹ ਇਹ ਨਾ ਸਮਝਣ ਵੀ ਕਹਿੰਦੇ ਹੈਗੇ ਸੀ, ਡੇਟਾਂ ਤਾਂ ਇਹਨਾਂ ਨੇ ਆਪ ਹੀ ਉਹ ਕਰਤੀਆਂ। ਮੈਂ ਉਹਨਾਂ ਕਰਕੇ ਡੇਟ ਅਨਾਉਂਸ ਨਹੀਂ ਕੀਤਾ। ਆਪਾਂ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਨੈਕਸਟ ਮੀਟਿੰਗ ਰੱਖ ਕੇ ਆਪਾਂ ਸਰਬਸੰਮਤੀ ਨਾਲ ਪ੍ਰਧਾਨ ਚੁਣ ਲਾਂਗੇ, ਜਿਹਨੂੰ ਸਮਾਜ ਚਾਹੇਗਾ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਹੈ ਕਿ ਜੋ ਮਾਹੌਲ ਹੈਗਾ ਉਹ ਸਰਬਸੰਮਤੀ ਹੋ ਪਾਏਗੀ ਆਉਣ ਵਾਲੇ ਦਿਨਾਂ ਦੇ ਵਿੱਚ?
ਜੀ ਹੋਣੀ ਚਾਹੀਦੀ ਹੈ, ਆਪਣੀ ਕਿਹੜਾ ਕਿਸੇ ਨਾਲ ਕੋਈ ਕੰਟਰੋਵਰਸੀ ਹੋਣੀ ਚਾਹੀਦੀ, ਜਿਹਨੂੰ ਸਮਾਜ ਚਾਹੇਗਾ ਚੁਣ ਲਵੇ। ਪਹਿਲਾਂ ਵੀ ਇੱਦਾਂ ਹੀ ਹੁੰਦਾ, ਅੱਜ ਤੱਕ ਆਪਣਾ ਇਤਿਹਾਸ ਹੈ। ਪਹਿਲਾਂ ਰਾਜਪੁਰ ਗੁਸਾਈ ਜੀ ਹੁੰਦੇ ਸੀ ਪ੍ਰਧਾਨ, ਦੂਜੇ ਹੁੰਦੇ ਸੀ, ਫਿਰ ਮਦਨ ਲਾਲ ਹਸੀਜਾ ਜੀ ਨੂੰ ਬਣਾਇਆ, ਫਿਰ ਮੈਨੂੰ ਦਾਸ ਨੂੰ ਮੌਕਾ ਦਿੱਤਾ, ਤਾਂ ਸਰਬਸੰਮਤੀ ਹੋਣੀ ਚਾਹੀਦੀ ਹੈ।
ਕਟਾਰੀਆ ਜੀ, ਜਿਸ ਤਰ੍ਹਾਂ ਦਾ ਮੈਂ ਤੁਹਾਡਾ ਕਾਰਜਕਾਲ ਦੇਖਿਆ, ਮੈਂ ਪਿਛਲਾ ਤਿੰਨ ਸਾਲ ਵੀ ਦੇਖੇ ਸੀ ਤੇ ਹੁਣ ਵੀ ਮੈਂ ਕਾਰਜਕਾਲ ਦੇਖਿਆ, ਬਹੁਤ ਵਧੀਆ ਰਿਹਾ। ਤੁਹਾਨੂੰ ਲੱਗਦਾ ਕਿ ਇਸ ਵਾਰ ਵੀ ਜਿਹੜੇ ਆਪਣੇ ਜਿਹੜੇ ਸਮਾਜ ਦੇ ਲੋਕ ਹੈ ਸਰਬਸੰਮਤੀ ਨਾਲ ਤੁਹਾਨੂੰ ਪ੍ਰਧਾਨ ਬਣਾ ਦੇਣਗੇ?
ਨਹੀਂ, ਮੈਂ ਤਾਂ ਬਿਜੀ ਹਾਂ, ਮੈਂ ਤਾਂ ਮਾਫੀ ਚਾਹਾਂਗਾ।
ਤੇ ਤੁਹਾਡਾ ਆਪਣਾ ਪਰਸਨਲ ਵੀ ਤੁਸੀਂ ਮਤਲਬ ਐਤਕੀ ਮਤਲਬ ਉਮੀਦਵਾਰ ਹੀ ਨਹੀਂ ਬਣਨਾ ਮਤਲਬ ਇਸ ਵਿੱਚ?
ਨਾ ਨਾ ਨਾ।
ਅੱਛਾ, ਤੇ ਇੱਕ ਹੋਰ ਮੇਨ ਜਿਹੜੀ ਹੈਗੀ ਵੀ ਇੱਕ ਰਾਜਨੀਤਿਕ ਕਮੇਟੀ ਬਣਾਉਣੀ ਚਾਹੀਦੀ ਹੈ, ਉਹਦੇ ਬਾਰੇ ਚ ਕੀ ਕਹਿਣਾ ਚਾਹੋਗੇ? ਕਾਫੀ ਲੋਕਾਂ ਨੇ ਸੁਝਾਅ ਦਿੱਤੇ।
ਦੇਖੋ, ਜਿਹੜਾ ਇਹਨਾਂ ਨੇ ਸੰਵਿਧਾਨ ਲਿਖਿਆ ਹੈ ਆਪਣਾ, ਉਹਦੇ 'ਚ ਤਾਂ ਇਹੀ ਹੈ ਵੀ ਨੋ ਪੋਲੀਟੀਕਲ ਹੋਣੇ ਚਾਹੀਦੇ ਨੇ। ਬਾਕੀ ਚਲੋ ਜੇ ਸਮਾਜ ਚਾਹੇਗਾ ਵੀ ਹੋਣਾ ਚਾਹੀਦਾ, ਕਿਹੜਾ ਕੋਈ ਉੱਪਰੋਂ ਆਇਆ, ਜੋ ਵੀ ਚਾਹਣਗੇ ਮੈਨੇਜਮੈਂਟ ਬਣਾਵਾਂਗੇ, ਕਰ ਦੇਣ ਚੇਂਜ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ।
ਠੀਕ ਹੈ ਜੀ।
ਬਾਕੀ ਜਿਹੜਾ ਸੰਵਿਧਾਨ ਲਿਖਿਆ ਉਹ ਇਹੀ ਲਿਖਿਆ ਹੋਇਆ ਵੀ ਪੋਲੀਟੀਕਲ ਆਦਮੀ ਨਹੀਂ ਬਣ ਸਕਦਾ।
ਜੇ ਜੇ ਬਿਰਾਦਰੀ ਦੇ ਲੋਕ ਤੁਹਾਡੇ ਨਾ ਚਾਹਣ ਤੋਂ ਬਾਅਦ ਵੀ ਤੁਹਾਨੂੰ ਪ੍ਰਧਾਨ ਬਣਾਉਣਾ ਚਾਹਣਗੇ, ਫਿਰ ਤੁਸੀਂ ਕੀ ਕਰੋਗੇ ਉਸ ਕੰਡੀਸ਼ਨ ਦੇ ਵਿੱਚ?
ਨਹੀਂ, ਮੈਂ ਮਾਫੀ ਚਾਹਾਂਗਾ, ਮੇਰੇ ਕੋਲ ਟਾਈਮ ਵੀ ਨਹੀਂ ਹੈ। ਮੈਂ ਪਿੱਛੇ ਜੇ ਪਿਛਲੇ ਦਸ ਗਿਆਰਾਂ ਸਾਲਾਂ ਤੋਂ ਗਊਸ਼ਾਲਾ ਦੇਖਦਾ, ਮੈਨੂੰ ਉਹਨਾਂ ਨਾਲ ਬਹੁਤ ਹੀ ਜ਼ਿਆਦਾ ਅਟੈਚਮੈਂਟ ਹੈ, ਮੇਰੇ ਤੋਂ ਟਾਈਮ ਹੈ ਨਹੀਂ, ਮੈਂ ਉੱਥੇ ਘੱਟ ਟਾਈਮ ਦੇ ਰਿਹਾ।
ਕਾਫੀ ਗੱਲਾਂ ਹੋਈਆਂ ਅੱਜ ਅ, ਮਹਾਸੰਘ ਦੀ ਜਿਹੜੀ ਅ, ਬੈਠਕ ਸੀਗੀ, ਉਸੇ ਤੁਸੀਂ ਕਾਫੀ ਗੱਲਾਂ ਕਹੀਆਂ ਕਿ ਰਾਜਨੀਤਿਕ ਵਿੰਗ ਵੀ ਹੋਣਾ ਚਾਹੀਦਾ ਤੇ ਕਾਫੀ ਗੱਲਾਂ ਜਿਹੜੀ ਧਰਮਸ਼ਾਲਾ ਨੂੰ ਲੈ ਕੇ ਵੀ ਹੋਈਆਂ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਤੁਹਾਡੇ ਰਾਹੀਂ ਵੀ, ਵੈਸੇ ਮੈਂ ਸਟੇਜ 'ਤੇ ਵੀ ਧੰਨਵਾਦ ਕੀਤਾ ਤੁਹਾਡੇ ਸਾਰੇ ਪੱਤਰਕਾਰਾਂ ਦਾ ਵੀ। ਤੁਹਾਡਾ ਵੀ ਬਹੁਤ ਵੱਡਾ ਰੋਲ ਹੈ ਸਮਾਜ ਨੂੰ ਅੱਗੇ ਲੈਣ ਵਾਸਤੇ, ਕਿਉਂ ਤੁਸੀਂ ਵੀ ਇਸ ਸਮਾਜ ਦੇ ਪੱਤਰਕਾਰ ਹੋ, ਮਾਲਕ ਹੋ। ਅਤੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਅੱਜ ਸਾਡੇ ਕਾਰਜਕਾਰਨੀ ਦੀ ਮੀਟਿੰਗ ਸੀਗੀ ਆਲ ਆਲ ਓਵਰ ਇੰਡੀਆ ਦੇ ਭਾਰਤੀ ਬਹਾਵਲਪੁਰ ਮਹਾਸੰਘ ਦੀ, ਅਤੇ ਤੁਸੀਂ ਦੇਖ ਹੀ ਰਹੇ ਹੋ ਵੀ ਮਹਾਰਾਸ਼ਟਰ ਤੋਂ, ਗੁਜਰਾਤ ਤੋਂ, ਹਰਿਆਣੇ ਤੋਂ, ਦਿੱਲੀ ਤੋਂ, ਪੰਜਾਬ ਤੋਂ, ਮੇਰੇ ਹਿਸਾਬ ਨਾਲ ਕਾਫੀ ਸਟੇਟਾਂ ਤੋਂ ਅੱਜ ਇੱਥੇ ਬੰਦੇ ਆਏ ਹੋਏ ਨੇ ਦੂਰ ਦੂਰ ਤੋਂ। ਮੈਂ ਉਹਨਾਂ ਦਾ ਧੰਨਵਾਦ ਕਰਦਾ ਤੁਹਾਡੇ ਰਾਹੀਂ। ਅਤੇ ਅੱਜ ਜਿਹੜਾ ਸਾਡਾ ਮੀਟਿੰਗ ਦਾ ਏਜੰਡਾ ਸੀਗਾ, ਮੀਟਿੰਗ ਦਾ ਸਾਡਾ ਏਜੰਡਾ ਇਹ ਸੀ ਵੀ ਸਾਡੇ ਸਤਿਕਾਰਯੋਗ ਮਾਨਯੋਗ ਗਿਆਨਚੰਦ ਜੀ ਕਟਾਰੀਆ, ਜਿਹੜੇ ਕਿ ਭਾਰਤੀ ਬਹਾਵਲਪੁਰ ਮਹਾਸੰਘ ਦੇ ਪ੍ਰਧਾਨ ਹੈ, ਇਹਨਾਂ ਦੇ ਤਿੰਨ ਸਾਲ ਪੂਰੇ ਹੋ ਗਏ ਹੈ ਤੇ ਜਿਹੜਾ ਕਿ ਅਸੀਂ ਇਹ ਅੱਜ ਡਿਸਾਈਡ ਕੀਤਾ ਵੀ ਅਗਲਾ ਜਿਹੜਾ ਪ੍ਰਧਾਨ ਚੁਣਨਾ ਭਾਰਤੀ ਬਹਾਵਲਪੁਰ ਮਹਾਸੰਘ ਦਾ, ਉਹ ਅਸੀਂ ਹਰਿਦੁਆਰੇ 'ਚ ਚੁਣਨਾ ਤੇ ਤਰੀਕ ਦਾ ਐਲਾਨ ਬਹੁਤ ਜਲਦ ਹੋ ਜਾਏਗਾ। ਤੇ ਅੱਜ ਦਾ ਸਾਡਾ ਏਜੰਡਾ ਇਹ ਸੀ। ਤੇ ਮੈਂ ਅਸੀਂ ਇਹ ਵੀ ਦੇਖਿਆ ਵੀ ਅਸੀਂ ਦੇਖੋ ਜਿਹੜਾ ਕਿ ਪਹਿਲਾਂ ਭਾਰਤੀ ਬਹਾਵਲਪੁਰ ਮਹਾਸੰਘ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ। ਮੈਂ ਇੰਨੀ ਗੱਲ ਕਹਿ ਸਕਦਾ ਵੀ ਅੱਜ ਤਿੰਨ ਸਾਲਾਂ 'ਚ ਤਿੰਨ ਸਾਲਾਂ 'ਚ ਅੱਜ ਭਾਰਤੀ ਬਹਾਵਲਪੁਰ ਮਹਾਸੰਘ ਜਦੋਂ ਦੀ ਪ੍ਰਧਾਨ ਬਣੇ ਨੇ ਕਟਾਰੀਆ ਸਾਹਿਬ, ਵੀ ਅੱਜ ਪਤਾ ਲੋਕਾਂ ਨੂੰ ਲੋਕਾਂ ਨੂੰ ਕਿ ਮੈਂ ਕਹਿੰਦਾ ਆਲ ਓਵਰ ਇੰਡੀਆ ਕੀ ਪੂਰੇ ਵਰਲਡ ਨੂੰ ਪਤਾ ਵੀ ਕੋਈ ਭਾਰਤੀ ਬਹਾਵਲਪੁਰ ਮਹਾਸੰਘ ਕੋਈ ਸੰਸਥਾ ਹੈਗੀ ਇਹ ਕਟਾਰੀਆ ਸਾਹਿਬ ਦੀ। ਪਰ ਕਿਉਂ ਤਿੰਨ ਸਾਲ ਹੋਏ ਆ, ਸਾਰੇ ਚੀਜ਼ਾਂ ਪੂਰੀਆਂ ਤਾਂ ਨਹੀਂ ਹੋ ਜਾਂਦੀਆਂ, ਕੁਝ ਕਮੀਆਂ ਵੀ ਰਹਿ ਜਾਂਦੀਆਂ। ਇਹ ਅੱਜ ਅਸੀਂ ਸਾਰਿਆਂ ਤੋਂ ਆਪਣੀ ਕਮੀਆਂ ਦਾ ਵੀ ਸਾਡੇ 'ਚ ਕੀ ਕੀ ਕਮੀ ਰਹਿ ਗਈ ਹੈ ਤੇ ਅਗਲੇ ਅਸੀਂ ਤਿੰਨ ਸਾਲਾਂ 'ਚ ਕੀ ਕੀ ਕਰਨਾ, ਉਹ ਅਸੀਂ ਸੁਝਾਅ ਵੀ ਮੰਗੇ ਹੈ ਤੇ ਮੈਂ ਵੀ ਆਪਣੇ ਸੁਝਾਅ ਦਿੱਤੇ ਹੈ ਵੀ ਜਿਵੇਂ ਕਿ ਸਾਡੇ ਸੰਵਿਧਾਨ ਵਿੱਚ ਜਿਵੇਂ ਕਿ ਲਿਖਿਆ ਵੀ ਆਪਣਾ ਪੋਲੀਟੀਕਲ ਬੰਦਾ ਇਸ ਸਮਾਜ ਦਾ ਪ੍ਰਧਾਨ ਨਹੀਂ ਬਣਿਆ ਜਾ ਸਕਦਾ। ਮੈਂ ਇਹਨਾਂ ਨੂੰ ਆਪਣੀ ਐਡਵਾਈਸ ਦਿੱਤੀ ਹੈ। ਦੇਖੋ, ਮੈਂ ਤੁਹਾਡੇ ਰਾਹੀਂ ਵੀ ਕਹਿ ਰਿਹਾ, ਮੈਂ ਬਿਲਕੁਲ ਪ੍ਰਧਾਨ ਦਾ ਇੱਛੁਕ ਨਹੀਂ ਹੈਗਾ। ਕਿਉਂ? ਕਿਉਂਕਿ ਮੈਂ ਪੋਲੀਟੀਕਲ ਬੰਦਾ ਤੇ ਜਿਹੜਾ ਵੀ ਮੈਂ ਇਹਨਾਂ ਨੂੰ ਇਹ ਦਿੱਤਾ ਵੀ ਇਹ ਕਿਉਂ ਨਹੀਂ ਹੋ ਸਕਦਾ ਪੋਲੀਟੀਕਲ ਬੰਦਾ ਪ੍ਰਧਾਨ ਨਹੀਂ ਬਣ ਸਕਦਾ। ਮੈਂ ਇਹਨਾਂ ਨੂੰ ਉਦਾਹਰਣ ਤੌਰ ਤੇ ਦਿੱਤਾ, ਆਲ ਇੰਡੀਆ ਜਾਟ ਸਭਾ ਦਾ ਪ੍ਰਧਾਨ ਰਹੇ ਨੇ ਉਹ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਰਹੇ ਨੇ, ਹੁੱਡਾ ਸਾਹਿਬ ਪ੍ਰਧਾਨ ਰਹੇ ਨੇ, ਮੀਣਾ ਸਮਾਜ ਦੇ ਮੌਜੂਦਾ ਐਮਪੀ ਪ੍ਰਧਾਨ ਰਹੇ ਨੇ, ਐਸਸੀ ਸਮਾਜ ਦੇ ਦੇਖ ਲਓ, ਕੋਈ ਵੀ ਸਮਾਜ ਦੇ ਦੇਖ ਲਓ ਵੀ ਤਾਕਤਵਰ ਬੰਦੇ ਤੇ ਪੋਲੀਟੀਕਲ ਬੰਦੇ ਆਪਣਾ ਸਮਾਜ ਦੇ ਪ੍ਰਧਾਨ ਨੇ। ਕਿਉਂ ਕਿਉਂ ਬਣਾਉਂਦੇ ਆ ਪ੍ਰਧਾਨ? ਕਿਉਂਕਿ ਜਿਹੜੇ ਪੋਲੀਟੀਕਲ ਆਦਮੀ ਹੁੰਦੇ ਆ ਉਹ ਉਹਨਾਂ ਦਾ ਮਤਲਬ ਕਿ ਹਰੇਕ ਜਿਹੜਾ ਕੋਈ ਮਾਨਯੋਗ ਪ੍ਰਧਾਨ ਮੰਤਰੀ ਕੋਲ ਜਾਣਾ, ਮੁੱਖ ਮੰਤਰੀ ਕੋਲ ਜਾਣਾ, ਕੋਈ ਮਿਨਿਸਟਰ ਕੋਲ ਜਾਣਾ, ਉਹਨਾਂ ਦਾ ਉਹਨਾਂ ਨੂੰ ਜਾਣਾ ਬੜਾ ਆਸਾਨ ਹੁੰਦਾ ਹੈ। ਨਾਲ ਉਹ ਕਹਿਣ ਦਾ ਭਾਵ ਮੈਂ ਆਪਣਾ ਸੁਝਾਅ ਇਹ ਵੀ ਦਿੱਤਾ। ਦੂਜਾ ਸੁਝਾਅ ਵੀ ਸਾਡੀ ਦੇਖੋ ਜਿਹੜੀ ਨਾਕਾਮੀ ਰਹੀ ਹੈ ਵੀ ਅਸੀਂ ਯੂਥ ਨੂੰ ਅਸੀਂ ਨਾਲ ਨਹੀਂ ਜੋੜ ਸਕੇ, ਆਪਣੇ ਸਮਾਜ ਦੇ ਯੂਥ ਨੂੰ। ਵੀ ਮੈਂ ਇਹ ਕਿਹਾ ਵੀ ਆਪਾਂ ਨੂੰ ਅੱਗੇ ਤਿੰਨ ਸਾਲਾਂ ਵਿੱਚ ਆਪਾਂ ਯੂਥ ਨੂੰ ਵੀ ਨਾਲ ਲੈ ਕੇ ਚੱਲਣਾ, ਠੀਕ ਹੈ। ਤੀਜੀ ਗੱਲ ਆਪਣੀ ਸੀਗੀ ਵੀ ਕੱਲ੍ਹ ਸੰਦੀਪ ਜੀ ਤੇ ਮੈਂ ਪਾਰਕ ਸੈਰ ਕਰ ਰਹੇ ਸੀ, ਇਹਨਾਂ ਨੇ ਮੈਨੂੰ ਪੁੱਛਿਆ ਜੀ ਇਹ ਭਾਰਤੀ ਬਹਾਵਲਪੁਰ ਮਹਾਸੰਘ ਵਰਿੰਦਾਵਨ ਬਣਾ ਰਿਹਾ। ਮੈਂ ਕਿਹਾ ਯਾਰ ਮੈਨੂੰ ਪਤਾ ਨਹੀਂ, ਮੈਂ ਚਾਰ ਵਾਰੀ ਪੁੱਛਿਆ, ਮੈਨੂੰ ਕੋਈ ਜਵਾਬ ਨਹੀਂ ਆਇਆ। ਅੱਜ ਉਸ ਜਵਾਬ ਦਾ ਅਰੋੜਾ ਸਾਹਿਬ ਨੇ ਉਹਦਾ ਜਵਾਬ ਦੇ ਦਿੱਤਾ। ਇਹੋ ਜਿਹੇ ਕਈ ਮਤਲਬ ਕਿ ਮੁੱਦੇ ਸੀ ਵੀ ਜਿਹੜਾ ਕਿ ਮੈਂ ਚਾਹੁੰਦਾ ਹਾਂ। ਦੂਜੀ ਗੱਲ ਇਹ ਮੈਂ ਕਿ ਜੋ ਜਿਹੜਾ ਆਪਾਂ ਪ੍ਰਧਾਨ ਚੁਣਨਾ ਅਗਲਾ ਖੁੱਲ੍ਹਾ ਸੱਦਾ ਦਿਓ, ਜਾਂ ਸੰਵਿਧਾਨ ਵਿੱਚ ਹੈ ਨਹੀਂ ਹੈ, ਜਿੱਥੇ ਜਿੱਥੇ ਸਾਡੇ ਹਿੰਦੁਸਤਾਨ ਦੇ ਪ੍ਰਧਾਨ ਆਪਣਾ ਸਮਾਜ ਦੇ ਲੋਕ ਬੈਠੇ ਹੈ ਜਾਂ ਯੂਥ ਹੈ ਜਾਂ ਅਠਾਰਾਂ ਸਾਲ ਤੋਂ ਉੱਤੇ ਹੈ, ਵੀ ਉਹਨਾਂ ਨੂੰ ਖੁੱਲ੍ਹਾ ਸੱਦਾ ਦਿਓ ਵੀ ਆਓ ਆਪਣਾ ਪ੍ਰਧਾਨ ਚੁਣੋ। ਜਿਹਨੂੰ ਜਿਹਨੂੰ ਸੇਵਾ ਸਮਾਜ ਦੀ ਸੇਵਾ ਕਰਨ ਦਾ ਸ਼ੌਂਕ ਹੈ, ਅਗਲਾ ਆਪਣਾ ਖੜੇ ਉਹਨੂੰ ਵੋਟ ਪਾ ਕੇ ਕੱਲ੍ਹ ਇਹ ਨਾ ਕਵੇ ਇਮਣ ਕੱਲ੍ਹ ਇਹ ਨਾ ਕਵੇ ਵੀ ਇਹ ਪ੍ਰਧਾਨ ਇਹਨਾਂ ਨੇ ਆਪਣੇ ਚਾਲੀ ਬੰਦਿਆਂ ਨੇ ਪ੍ਰਧਾਨ ਚੁਣ ਲਿਆ ਜੀ। ਅਜੇ ਇਹ ਗੱਲਾਂ ਆਉਂਦੀਆਂ ਆਉਂਦੀਆਂ ਕਿ ਨਹੀਂ ਆਉਂਦੀਆਂ ਵੀ ਸਾਨੂੰ ਇਹ ਚੀਜ਼ਾਂ ਸੁਣਨ ਨੂੰ ਹੋਣ ਵੀ ਕੱਲ੍ਹ ਤਾਂ ਕਟਾਰੀਆ ਸਾਹਿਬ ਦਾ ਸਾਰਿਆਂ ਨੂੰ ਪਤਾ ਵੀ ਜਗਦੀਸ਼ ਜੱਗਾ ਤੇ ਕਟਾਰੀਆ ਸਾਹਿਬ ਇੱਕੋ ਚੀਜ਼ ਨੇ।
ਮੈਂ ਇਸੀ ਗੱਲ ਤੇ ਆ ਰਿਹਾ ਜੱਗਾ ਜੀ।
ਮੇਰੀ ਮੈਂ ਮੈਂ ਉਹੀ ਗੱਲ ਕਰ ਰਿਹਾ, ਇੱਕੋ ਚੀਜ਼ ਨੇ ਵੀ ਕੱਲ੍ਹ ਤਾਂ ਇਹਨਾਂ ਨੇ ਕਟਾਰੀਆ ਸਾਹਿਬ ਨੂੰ ਬਣਾਤਾ।
ਹਾਂਜੀ ਹਾਂਜੀ ਹਾਂਜੀ
ਹਾਂ, ਤੁਸੀਂ ਲਿਆਓ ਸਾਰੇ ਕਟਾਰੀਆ ਸਾਹਿਬ, ਅਸੀਂ ਕਹਿ ਤਾਂ ਰਹੇ ਨੇ ਵੀ ਮੈਂ ਨਹੀਂ ਬਣਨਾ, ਉਹ ਤਾਂ ਇਹਨਾਂ ਦੀ ਉਹ ਹੈ ਵੀ ਮੈਂ ਨਹੀਂ ਬਣਨਾ। ਇਹ ਤਾਂ ਅਸੀਂ ਸਮਾਜ ਨੇ ਦੇਖਣਾ, ਲੋਕਾਂ ਨੇ ਦੇਖਣਾ ਵੀ ਕੀ ਕਿਹਨੂੰ ਬਣਾਉਣਾ, ਫਿਰ ਕਟਾਰੀਆ ਸਾਹਿਬ ਥੋੜ੍ਹੀ ਨਾ ਕਰ ਸਕਦੇ, ਸਿੱਧੀ ਜੀ ਗੱਲ ਹੈ। ਹੁਣ ਦੱਸੋ।
ਜੱਗਾ ਜੀ, ਤੁਸੀਂ ਵੀ ਪ੍ਰਧਾਨ ਨਹੀਂ ਬਣਨਾ ਚਾਹੁੰਦੇ, ਕਟਾਰੀਆ ਸਾਹਿਬ ਵੀ ਪ੍ਰਧਾਨ ਨਹੀਂ ਬਣਨਾ ਚਾਹੁੰਦੇ, ਫਿਰ ਪ੍ਰਧਾਨ ਬਣੇਗਾ ਕੌਣ?
ਹਾਂ, ਮੇਰੀ ਗੱਲ ਸੁਣ, ਜਿਹਨੂੰ ਜਿਹਨੂੰ ਮੇਰੀ ਗੱਲ ਸੁਣੋ, ਕਟਾਰੀਆ ਸਾਹਿਬ ਨੇ ਆਪਣੇ ਦੱਸ ਤੇ, ਠੀਕ ਹੈ, ਮੈਂ ਪੋਲੀਟੀਕਲ ਬੰਦਾ ਹੈਗਾ, ਮੈਨੂੰ ਹਲਕੇ ਦੀ ਜ਼ਿੰਮੇਵਾਰੀ ਹੈ, ਪੂਰੇ ਪੰਜਾਬ ਦੀ ਜ਼ਿੰਮੇਵਾਰੀ ਹੈ, ਮੇਰੇ ਕੋਲ ਅਜੇ ਸਮਾਂ ਨਹੀਂ ਹੈ। ਉਹੀ ਗੱਲ ਹੈ, ਅਸੀਂ ਬੁਲਾਵਾਂਗੇ, ਖੁੱਲ੍ਹਾ ਸੱਦਾ ਦੇਵਾਂਗੇ, ਜੋ ਮੇਰੀ ਰਾਏ ਹੈ ਉਹ ਸੰਵਿਧਾਨ ਦੇ ਤੌਰ 'ਤੇ ਮੇਰੀ
ਜੱਗਾ ਜੀ
ਸੰਸਥਾ 'ਚ ਕੋਈ ਕਮੀ ਪੇਸ਼ੀ ਹੈ ਜਿਹੜੇ ਕੋਈ ਵੀ ਪ੍ਰਧਾਨ ਬਣਨ ਨੂੰ ਤਿਆਰ ਨਹੀਂ ਹੋ ਰਿਹਾ?
ਕਿਵੇਂ ਯਾਰ, ਕਈ ਬੰਦੇ ਇਹੋ ਜਿਹੇ ਹੁੰਦੇ, ਕੱਲ੍ਹ ਹੁਣ ਅੱਜ ਗੱਲਾਂ ਉੱਡਦੀਆਂ ਨਾ ਵੀ ਯਾਰ ਇਹਨਾਂ ਨੇ ਤਾਂ ਪੰਜਾਹ ਬੰਦਿਆਂ ਨੇ ਪ੍ਰਧਾਨ ਬਣਾਤਾ।
ਇਸ ਸੰਸਥਾ 'ਚ ਕੋਈ ਕਮੀ ਲੱਗ ਰਹੀ ਹੈ ਕਿ ਕੋਈ ਪ੍ਰਧਾਨ ਨਹੀਂ ਬਣਨਾ
ਅਸੀਂ ਇਹ ਚੀਜ਼ ਨਹੀਂ ਚਾਹੁੰਦੇ ਵੀ ਕੱਲ੍ਹ ਇਹ ਲੋਕ, ਅਸੀਂ ਖੁੱਲ੍ਹਾ ਸੱਦਾ ਦੇ ਰਹੇ ਹਾਂ ਤੁਹਾਡੇ ਰਾਹੀਂ ਸਾਰਿਆਂ ਨੂੰ। ਇੱਕ ਮਿੰਟ,
ਜੱਗਾ ਜੀ, ਪਿਛਲੀ ਵਾਰ ਪਿਛਲੀ ਵਾਰ ਕਿਹੜਾ ਕੋਈ ਗਲਤ ਕੰਮ ਕਰਿਆ ਸੀਗਾ? ਜੇ ਆਪਾਂ ਲੋਕ ਕਹਿ ਰਹੇ ਆ ਕਿ ਆਪਾਂ ਕਟਾਰੀਆ ਸਾਹਿਬ ਨੂੰ ਆਪਣਾ ਪ੍ਰਧਾਨ ਥੋਪਤਾ, ਤੇ ਕਟਾਰੀਆ ਸਾਹਿਬ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਆਪਾਂ ਨੂੰ ਕਿੱਥੇ ਤੱਕ ਪਹੁੰਚਾਤਾ, ਕਿੱਥੇ ਤੱਕ ਨਾਮ ਹੈ ਤੁਹਾਡੇ।
ਹੂੰ ਹਾਂ,
ਤੁਸੀਂ ਕਹਿ ਰਹੇ ਹੋ ਕਿ ਸਾਡੇ ਭਰਾਵਾਂ ਵਰਗੇ ਰਿਲੇਸ਼ਨ ਹੈ, ਪਿਓ ਪੁੱਤ ਵਾਲੇ ਰਿਲੇਸ਼ਨ ਹੈ। ਕਿਆ ਤੁਸੀਂ ਆਪਣੀ ਸੰਸਥਾ ਨੂੰ ਹੋਰ ਅੱਗੇ ਲਿਜਾਣ ਵਾਸਤੇ ਕਟਾਰੀਆ ਸਾਹਿਬ ਨੂੰ ਮਨਾਓਗੇ, ਮੀਟਿੰਗ ਕਰੋਗੇ ਵੀ ਤੁਸੀਂ ਖੜੇ ਹੋ ਇਲੈਕਸ਼ਨਾਂ ਦੇ ਵਿੱਚ?
ਮੈਂ ਇਕੱਲਾ ਨਹੀਂ ਮਨਾਵਾਂਗਾ, ਮਨਾਏਗਾ ਸਾਡਾ ਸਮਾਜ, ਠੀਕ ਹੈ।
ਹਾਂਜੀ ਹਾਂ,
ਮੈਂ ਤਾਂ ਕੋਸ਼ਿਸ਼ ਕਰਾਂਗਾ ਕਰਾਂਗਾ ਹੀ, ਸਾਰਾ ਸਮਾਜ ਨੇ ਦੇਖਣਾ। ਕੱਲ੍ਹ ਇਹ ਨਾ ਕਵੇ ਵੀ ਜੱਗੇ ਜੱਗੇ ਨੇ ਬਣਾਤਾ, ਬੰਗਾ ਸਾਹਿਬ ਨੇ ਬਣਾਤਾ, ਮਹੇਸ਼ ਨੇ ਬਣਾਤਾ ਜਾਂ ਕਿਸੇ ਨੇ ਬਣਾਤਾ, ਨੰਦਾ ਜੀ ਨੇ ਬਣਾਤਾ।
ਤੁਸੀਂ
ਅਸੀਂ ਇਹ ਚੀਜ਼ ਨਹੀਂ ਚਾਹੁੰਦੇ। ਸਾਰਾ ਸਮਾਜ ਕਹੇਗਾ, ਮੈਂ ਤੁਹਾਡੇ ਰਾਹੀਂ ਕਹਿਣਾ, ਇਹ ਮੈਡਮ, ਸਾਰਾ ਸਮਾਜ ਕਹੇਗਾ ਕਟਾਰੀਆ ਸਾਹਿਬ ਇਹ ਦਮ ਨਹੀਂ ਹੈ ਕਿ ਮਨਾ ਕਰ ਜਾ ਬਸ।
ਤੁਸੀਂ ਪੁੱਛੋਗੇ ਤੁਸੀਂ ਪੁੱਛੋਗੇ ਕਟਾਰੀਆ ਸਾਹਿਬ ਨੂੰ ਵੀ ਕਟਾਰੀਆ ਮੈਨੂੰ ਜੋ ਕਟਾਰੀਆ
ਉਹ ਯਾਰ ਬੈਠ ਕੇ ਗੱਲ ਹੋਏਗੀ।
ਤੁਹਾਡਾ ਪਿਆਰ ਬਹੁਤ ਹੈ,
ਮੈਂ ਤੁਹਾਨੂੰ ਇੱਕ ਗੱਲ ਕਹਿਤੀ, ਸਾਰਾ ਸਮਾਜ ਕਹੇਗਾ, ਅਸੀਂ ਕਵਾਂਗੇ ਤਾਂ ਕਟਾਰੀਆ ਸਾਹਿਬ ਵਿੱਚ ਦਮ ਨਹੀਂ ਵੀ ਸਮਾਜ ਦੀ ਸੇਵਾ ਨਾ ਕਰੇ, ਬਸ।
ਵੀ ਇਹੋ ਜਿਹੀਆਂ ਕਿਆ ਗੱਲਾਂ ਹੋ ਗਈਆਂ ਵੀ ਜੋ ਉਹ ਮਨਾ ਕਰ ਰਹੇ ਪ੍ਰਧਾਨ ਬਣਨ
ਹੋਰ ਦੱਸੋ।
ਕਿਉਂਕਿ ਤੁ-
ਵਾਸਤੇ?
ਉਹ ਯਾਰ ਉਹ ਉਹਨਾਂ ਦੀ ਰਾਏ ਯਾਰ, ਅਸੀਂ ਸਮਾਜ ਦੀ ਰਾਏ ਨਾਲ ਚੱਲਣਾ।
ਤੁਸੀਂ ਕਿਹਾ ਕਿ ਪਿਓ ਪੁੱਤ ਵਾਲਾ, ਤੁਸੀਂ ਕਿਹਾ ਕਿ ਪਿਓ ਪੁੱਤਾਂ ਵਾਲਾ ਰਿਸ਼ਤਾ ਹੈਗਾ, ਤੇ ਤੁਸੀਂ ਪੁੱਛਿਆ ਇਹਨਾਂ ਨੂੰ ਕਿ ਕਿਆ ਕਮੀਆਂ ਇਹਨਾਂ ਨੂੰ ਤਿੰਨ ਸਾਲ ਚ
ਤੁਸੀਂ ਤੁਸੀਂ ਮਨਾਓਗੇ ਇਹਨਾਂ ਨੂੰ, ਮਨਾਓਗੇ ਕੀ ਕੀ ਕਮੀਆਂ ਹੈਗੀਆਂ?
ਉਹ ਯਾਰ ਇਹਨਾਂ ਨੇ ਤੁਹਾਡੇ ਸਾਹਮਣੇ ਹੁਣ ਕਹਿ ਤਾਂ ਉਹਨਾਂ ਨੇ ਕਿਹਾ, ਕੋਈ ਨਹੀਂ, ਵਧੀਆ ਰਿਜ਼ਲਟ ਆਊਗਾ।
ਲੱਗੀਆਂ ਕਿ ਉਹ ਨਹੀਂ ਬਣਨਾ ਚਾਹੁੰਦੇ ਪ੍ਰਧਾਨ?
ਅਸੀਂ ਇਹ ਨਹੀਂ ਵੀ ਅਸੀਂ ਅਸੀਂ ਤੁਹਾਡੇ ਰਾਹੀਂ ਮੈਂ ਖੁੱਲ੍ਹਾ ਸੱਦਾ ਦਿੰਦਾ ਸਾਰਿਆਂ ਨੂੰ ਵੀ ਜਿਹੜਾ ਸਮਾਜ ਦੀ ਸੇਵਾ ਕਰਨਾ ਚਾਹੁੰਦਾ, ਜਦੋਂ ਅਸੀਂ ਡੇਟ ਰੱਖਾਂਗੇ ਤੇ ਤੁਸੀਂ ਸਾਰੇ ਆਓ। ਕੱਲ੍ਹ ਇਹ ਨਹੀਂ ਅਸੀਂ ਸੁਣਨਾ ਵੀ ਇਹ ਚਾਰਲੀ ਬੰਦੇ ਨੇ ਬਣਾਤਾ ਪੰਜਾਬ ਨੂੰ।
ਆਪਾਂ ਆਪਾਂ ਤਾਂ ਆਪਾਂ ਚਾਹੁੰਦੇ ਹਾਂ ਵੀ ਕਟਾਰੀਆ ਸਾਹਿਬ ਪ੍ਰਧਾਨ ਬਣਨ,
ਮੈਂ ਉਹੀ ਗੱਲ ਕਹਿ ਰਿਹਾ, ਮੈਂ ਤਾਂ ਚਾਹੁੰਦਾ ਹੀ ਚਾਹੁੰਦਾ। ਫਿਰ ਉਹ ਮੇਰਾ ਮੈਂ ਯਾਰ ਇੱਕ ਇੱਕ ਛੋਟਾ ਭਰਾ ਵੱਡੇ, ਮੇਰੀ ਗੱਲ ਸੁਣੋ, ਇੱਕ ਮੇਰੀ ਗੱਲ ਸੁਣੋ, ਇੱਕ ਇੱਕ ਛੋਟਾ ਯਾਰ ਮੈਂ ਕਹਿੰਦਾ ਸਾਡੇ ਯਾਰ ਤੁਸੀਂ ਦੋ- ਦੋਵੇਂ ਭਰਾ ਖੜੇ ਹੋ, ਉਹ ਉਹਦੇ ਉਦਾਹਰਣ ਦੇ ਤੌਰ ਤੇ ਆ ਦੋਵੇਂ ਭਰਾ ਖੜੇ ਉਦਾਹਰਣ ਦੇ ਤੌਰ ਤੇ, ਤੁਹਾਡਾ ਇੱਟ ਕੁੱਤੇ ਦਾ ਵੈਰ ਸੀ, ਹੁਣ ਇਹ 'ਚ ਗੱਲ ਚਲਾ ਦੇਣਾ ਹੈ।
ਕਿਉਂਕਿ ਕੁਝ ਗੱਲਾਂ ਐਸੀਆਂ ਆ ਰਹੀਆਂ ਵੀ ਦੋਨੋਂ ਜਿਹੜੇ ਪਿਓ ਪੁੱਤ ਹੈ, ਦੋਨੋਂ ਪਿਓ ਜਿਹੜੇ ਦੋਨੋਂ ਪਿਓ ਪੁੱਤ ਹੈ, ਇਹ ਭਰਾ ਵੱਡੇ ਹੈਗੇ ਛੋਟੇ, ਉਹਨਾਂ ਦੀ ਨਾਰਾਜ਼ਗੀ ਚੱਲ ਰਹੀ ਹੈ ਆਪਸ ਦੇ ਵਿੱਚ। ਵੀ ਆਪਸ ਨਾਰਾਜ਼ਗੀ ਚੱਲ ਰਹੀ। ਹਾਂ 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 ਬਿਲਕੁਲ ਚਲਾਵਾਂਗੇ।
ਅੱਜ ਤੁਸੀਂ ਇਕੱਠੇ ਹੋ, ਠੀਕ ਹੈ ਨੇ?
ਹਾਂ, ਵੀ ਨਾਰਾਜ਼ਗੀ ਦੂਰ ਹੋਏਗੀ ਕਿਆ ਨਾਰਾਜ਼ਗੀ
ਨਾਰਾਜ਼ਗੀ ਯਾਰ ਨਾਰਾਜ਼ਗੀ ਆਪਾਂ ਇੱਕ ਪਰਿਵਾਰ 'ਚ ਹੁੰਦੀ ਰਹਿੰਦੀ, ਕਿਹੜੇ ਘਰ 'ਚ ਨਹੀਂ ਹੁੰਦਾ?
ਇਹ ਪਿਆਰ ਵੀ ਤਾਂ ਇਹ ਇਹ ਨਾਰਾਜ਼ਗੀ ਵੀ ਤਾਂ ਤੁਸੀਂ ਦੂਰ ਕਰਵਾਈ ਹੈ।
ਉਹ ਯਾਰ ਅਸੀਂ, ਮੇਰੀ ਗੱਲ ਸੁਣ, ਮੈਨੂੰ ਇਹ ਪਤਾ ਹੈ ਵੀ ਮੇਰੇ ਉੱਤੇ ਕੱਲ ਕੋਈ ਵਿਪਤਾ ਆਏਗੀ ਤਾਂ ਸਭ ਤੋਂ ਪਹਿਲਾਂ ਕੌਣ ਖੜੂਗਾ?
ਤੁਸੀਂ ਦੂਰ ਕਰੋਗੇ? ਹਾਂਜੀ ਹਾਂ, ਤਾਂ ਕਟਾਰੀਆ ਸਾਹਿਬ।
ਕਟਾਰੀਆ ਸਾਹਿਬ ਖੜੇ। ਜਾਂ ਕਟਾਰੀਆ ਸਾਹਿਬ ਤੇ ਕੋਈ ਵਿਪਤਾ ਆਏਗੀ ਤਾਂ ਉਹ ਜਗਦੀਸ਼ ਕੁਮਾਰ ਜੱਗਾ ਖੜੇਗਾ।
ਤਾਂ ਚਲੋ ਠੀਕ ਹੈ ਜੀ, thank you.
ਸੌ ਗੱਲਾਂ ਦੀ ਗੱਲ ਸੁਣ ਲਓ, ਅਸੀਂ ਪਰਿਵਾਰ ਹੈ, ਪਰਿਵਾਰ ਰਵਾਂਗੇ ਤੇ ਇਹ ਗੱਲਾਂ ਰਹਿਣ ਦਿਓ।
ਇਸ ਮੁੱਦੇ ਤੇ ਆਰਾਮ ਨਾਲ ਗੱਲ ਮੀਟਿੰਗ।
ਅੱਜ ਭਾਰਤੀ ਬਹਾਵਲਪੁਰ ਮਹਾਸੰਘ ਦੀ ਕਾਰਜਕਾਰਨੀ ਦੀ ਬੈਠਕ ਸੀ, ਜਿਹਦੇ ਵਿੱਚ ਕਾਰਜਕਾਰੀ ਮੈਂਬਰ ਚਾਹੇ ਉਹ ਦਿੱਲੀ ਤੋਂ ਹੈ, ਕਰਨਾਲ ਤੋਂ ਹੈ, ਮਹਾਰਾਸ਼ਟਰ ਤੋਂ ਹੈ, ਗੁਜਰਾਤ ਤੋਂ ਹੈ, ਇੱਥੇ ਆਏ ਹੋਏ ਸੀ ਔਰ ਅਸੀਂ ਬੜੀ ਹੈਲਦੀ ਡਿਸਕਸ਼ਨ ਕੀਤੀ, ਕਿਉਂਕਿ ਸ਼੍ਰੀ ਗਿਆਨ ਚੰਦ ਕਟਾਰੀਆ ਜੀ ਦਾ ਤਿੰਨ ਸਾਲ ਦਾ ਪ੍ਰਧਾਨਗੀ ਦਾ ਕਾਰਜਕਾਲ ਮਾਰਚ ਦੇ ਵਿੱਚ ਖਤਮ ਹੋ ਰਿਹਾ। ਮੇਨ ਮੁੱਦਾ ਇਹੀ ਸੀ ਕਿ ਆਪਾਂ ਨੇ ਅਗਲਾ ਪ੍ਰਧਾਨ ਚੁਣਨਾ ਹੈ। ਸਾਰਿਆਂ ਦੇ ਸੁਝਾਅ ਲੈ ਲਏ ਹੈ, ਉਸ ਤੋਂ ਬਾਅਦ ਰਿਜ਼ਲਟ ਦੇਖਾਂ ਕੀ ਹੁੰਦਾ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।